ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਿੱਖਿਆ ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹੇ ਦੇ ਸਭ ਤੋਂ ਵੱਡੇ ਸਤੀਸ਼ ਚੰਦਰ ਧਵਨ ਸਰਕਾਰੀ ਕਾਲਜ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਸੀਨੀਅਰ ਅਕਾਲੀ ਆਗੂ ਅਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਚੇਅਰਮੈਨ ਨਰੇਸ਼ ਧੀਂਗਾਨ ਦੀ ਅਗਵਾਈ ਵਿੱਚ ਕਾਲਜ ਦੇ ਪ੍ਰਿੰਸੀਪਲ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਪਿਛਲੇ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਦਰਜਾ ਚਾਰ ਮੁਲਾਜ਼ਮਾਂ ਨੂੰ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪੱਕਾ ਕਰਨ ਦੀ ਮੰਗ ਕੀਤੀ ਗਈ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਮੁਲਾਜ਼ਮਾਂ ਨੇ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ ਹੈ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਮੈਂ ਪੈਂਤੀ ਸਾਲ ਤੋਂ ਇੱਥੋਂ ਰੈਗੂਲਰ ਪੱਕਾ ਮੁਲਾਜ਼ਮ ਹਾਂ। ਵੀ ਸਾਡੇ ਕੱਚੇ ਮੁਲਾਜ਼ਮ ਹਨ ਜਿਨ੍ਹਾਂ ਦੀ ਸਰਕਾਰ ਨੇ ਅੱਜ ਤੱਕ ਸੁਣਾਈ ਨਹੀਂ ਕੀਤੀ। ਮੌਜੂਦਾ ਸਰਕਾਰ ਨੂੰ ਵੀ ਅਸੀਂ ਕਈ ਵਾਰ ਮੰਗ ਪੱਤਰ ਦਿੱਤੇ, ਫਿਰ ਵੀ ਸਰਕਾਰ ਨੇ ਸਾਡੇ ਨਾਲ ਲਾਰੇ ਹੀ ਲਾਏ। ਮੈਂ ਧਗਾਨ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਵੀ ਇਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਉਣ ਦੇ ਲਈ ਆਪਣਾ ਯੋਗਦਾਨ ਦਿਓ ਅਤੇ ਇਹ ਵੀ ਇਹਨਾਂ ਦੇ ਵੀ ਬੱਚੇ ਪੜ੍ਹ ਲਿਖ ਕੇ ਕਿਤੇ ਮਾੜੀ ਮੋਟੀ ਤਰੱਕੀ ਕਰਨ, ਨਹੀਂ ਤਾਂ ਇਹ ਛੋਟੇ ਲੋਕ, ਇਹ ਸਰਕਾਰਾਂ ਸਾਨੂੰ ਥੱਲੇ ਹੀ ਦੱਬਣ ਨੂੰ ਫਿਰਦੀਆਂ ਰਹਿੰਦੀਆਂ ਨੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਸੰਘਰਸ਼ ਕਰੀਏ। ਤੇ ਮੈਂ ਸਤਿਕਾਰਯੋਗ ਧਿੰਗਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਇਹਨਾਂ ਬੱਚਿਆਂ ਦਾ ਖਿਆਲ ਰੱਖਿਆ ਜਾਵੇ, ਇਹਨਾਂ ਦੇ ਸਿਰ 'ਤੇ ਆਪਣਾ ਹੱਥ ਰੱਖਿਆ ਜਾਵੇ ਤੇ ਇਹਨਾਂ ਨੂੰ ਪੱਕੇ ਕਰਾਓ ਤੇ ਅਸੀਂ ਤੁਹਾਡੇ ਨਾਲ ਹਾਂ।
ਆਓ ਜੀ।
ਰਾਮ ਪ੍ਰਕਾਸ਼ ਸਿੰਘ ਹੈ ਜੀ।
ਕੀ ਨਾਂ ਤੁਹਾਡਾ ਜੀ?
ਰਾਮ ਪ੍ਰਕਾਸ਼ ਸਿੰਘ।
ਤੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਮੈਨੂੰ ਤੇਈ ਸਾਲ ਹੋ ਗਏ ਕਾਲਜ ਵਿੱਚ ਕੰਮ ਕਰਦੇ ਨੂੰ।
ਜੀ।
ਤੇ ਸਾਨੂੰ ਹੁਣ ਪੱਕਾ ਕੀਤਾ ਜਾਵੇ, ਬਹੁਤ ਦੇਰ ਹੋ ਗਈ। ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ, ਦਸ ਬਾਰਾਂ ਹਜ਼ਾਰ ਦੇ ਨਾਲ ਕੁਛ ਨਹੀਂ ਬਣਦਾ।
ਅੱਗੇ ਕਿੰਨੇ ਚਿਰ ਹੋ ਗਏ ਇੱਥੇ ਕੰਮ ਕਰਦੇ ਨੂੰ?
ਚਾਰ ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੀ ਨੂੰ।
ਅੱਛਾ, ਕੱਚੇ ਕੱਚੇ ਲੱਗੇ ਹੋ?
ਹਾਂਜੀ।
ਕਿੰਨੀ ਕੁ ਤੁਹਾਨੂੰ ਬੇਸਿਕ ਤਨਖਾਹ ਮਿਲਦੀ ਹੈ?
ਅੱਠ ਹਜ਼ਾਰ, ਕਦੇ ਪਚਾਸੀ ਸੌ, ਕਦੇ ਅੱਠ ਹਜ਼ਾਰ ਮਿਲ ਜਾਂਦਾ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਚੱਲਦਾ ਹੀ ਨਹੀਂ ਹੈ ਸਰ, ਛੋਟਾ ਜਿਹਾ ਬੱਚਾ ਵਾ।
ਮੰਗ ਕੀ ਕਰਦੇ ਹੋ ਫਿਰ?
ਪੱਕੇ ਕਰਨ ਦੀ।
ਜਗਤਾਰ ਸਿੰਘ। ਸਰ, ਮੈਨੂੰ ਇੱਥੇ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਕਿਉਂਕਿ ਸਰ ਹੁਣ ਪਰਿਵਾਰ ਦੇ ਵਿੱਚ ਗੁਜ਼ਾਰਾ ਨਹੀਂ ਚੱਲ ਰਿਹਾ ਜੀ ਇੰਨੀ ਕੁ ਨੌਕਰੀ ਨਾਲ। ਕੱਚਾ ਮੁਲਾਜ਼ਮ ਆ ਸਰ। ਸਰ ਢਕਾਨ ਸਰ ਜੀ ਨਾਲ ਗੱਲਬਾਤ ਕੀਤੀ ਅਸੀਂ, ਫਿਰ ਇਹਨਾਂ ਕੋਲ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਵੀ ਸਰ ਸਾਨੂੰ ਇੰਨੇ ਸਾਲ ਹੋ ਗਏ, ਪੱਕੇ ਨਹੀਂ ਕੀਤਾ ਗਿਆ। ਦੋ ਇੱਕ ਦੋ ਵਾਰੀ ਸਾਡੇ ਕੋਲ ਆਈ ਸੀ ਗੱਲਬਾਤ, ਪਰ ਇਹਨਾਂ ਨੇ ਪੱਕੇ ਸਰਕਾਰ ਨੇ ਨਹੀਂ ਕੀਤਾ ਜੀ।
ਮੰਗ ਕੀ ਕਰਦੇ ਹੋ?
ਸਰ, ਬੇਲਦਾਰੀ ਦੀ ਪੋਸਟ ਕਰ ਰਿਹਾ ਜੀ। ਮੰਗ ਸਰ ਪੱਕੇ ਕੀਤੇ ਜਾਵੇ ਸਰ ਸਾਨੂੰ, ਬਸ ਇਹੀ ਆ, ਸਾਡਾ ਪਰਿਵਾਰ ਦੇ ਵਿੱਚ ਵਧੀਆ ਗੁਜ਼ਾਰਾ ਹੋ ਸਕੇ।
ਬਹੁਤ ਕਰ ਰਹੀ ਹੈ ਜੀ, ਪੱਕੇ ਕਰ ਰਹੇ।
ਹਾਂਜੀ ਸਰ, ਬਸ ਸਰ ਕਿੱਥੇ ਇਹਨਾਂ ਨੇ ਕੀਤਾ ਜੀ? ਕਦੇ ਕਿੰਨੇ ਕਹਿੰਦੇ ਆ ਜੀ, ਕਦੇ ਲਾਰੇ ਲਾਈ ਜਾਂਦੇ ਆ।
ਲਾਰੇ ਲਾਈ ਜਾਂਦੇ ਆ ਜੀ।
ਕੋਈ ਪੱਕਾ ਨਹੀਂ ਹੋਇਆ। ਹਾਂਜੀ, ਸਾਨੂੰ ਸਰ ਸਾਢੇ ਦਸ ਹਜ਼ਾਰ ਰੁਪਏ ਮਿਲਦੇ ਆ।
ਦਸ ਹਜ਼ਾਰ ਰੁਪਏ ਤਾਂ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਗੌਰਮੈਂਟ ਕਾਲਜ ਲੁਧਿਆਣੇ ਦਾ ਵਾ, ਜਿਹਨੂੰ ਅਸੀਂ ਸਿੱਖਿਆ ਦਾ ਮੰਦਰ ਕਹਿੰਦੇ ਆ, ਔਰ ਇੱਥੋਂ ਹੀ I S, I P S, doctor, engineer, advocate, ਜੱਜ ਤੱਕ ਵੱਡੇ ਵੱਡੇ ਪਦਾਂ ਤੇ ਸਟੂਡੈਂਟ ਜਿਹੜੇ ਆ ਐਜੂਕੇਸ਼ਨ ਲੈ ਕੇ ਜਾਂਦੇ ਆ। ਪਰ ਇੱਥੇ ਦੇਖਣ ਨੂੰ ਮਿਲ ਰਿਹਾ ਵਾ ਕਿ ਕਾਫੀ ਲੰਬੇ ਸਮੇਂ ਤੋਂ, ਲਗਭਗ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਆ, ਦਰਜਾ ਚਾਰ ਦੇ ਜਿਹੜੇ ਮੁਲਾਜ਼ਮ ਹੈ, ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ, ਬੇਲਦਾਰ ਹੈ, ਚੌਂਕੀਦਾਰ ਹੈ, ਪੀਐਨ ਹੈ ਅਤੇ ਹੋਰ ਵੀ ਮੁਲਾਜ਼ਮ ਜਿਹੜੇ ਆ, ਉਹ ਅੱਜ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕੱਚੇ ਦੇ ਕੱਚੇ ਹੀ ਨੇ। ਔਰ ਮੈਂ ਸਮਝਦਾ ਵਾਂ ਕਿ ਜਿਹੜੀ ਗੌਰਮੈਂਟ ਹੈ, ਜੋ ਦਾਅਵੇ ਕਰ ਰਹੀ ਹਨ ਵੀ ਅਸੀਂ ਇੰਨਾ ਮੁਲਾਜ਼ਮ ਪੱਕਾ ਕਰਤਾ, ਉਹ ਸਾਰਾ ਬਿਲਕੁਲ ਝੂਠ ਸਾਬਤ ਹੋਇਆ ਔਰ ਝੂਠ ਦਾ ਪੁਲੰਦਾ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਤਾਂ ਇਸ ਕਰਕੇ ਮੈਂ ਐਜੂਕੇਸ਼ਨ ਮਿਨਿਸਟਰ ਨੂੰ, ਜਿਹੜੇ ਕਿ ਇਹ ਗੱਲ ਕਹਿੰਦੇ ਆ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਕਿ ਅੱਜ ਕਾਲਜਾਂ ਦਾ ਬਹੁਤ ਵਧੀਆ ਹਾਲ ਆ, ਸਕੂਲਾਂ ਦਾ ਵਧੀਆ ਹਾਲ ਦੀ ਗੱਲ ਕਰਦੇ ਆ, ਪਰ ਜਿਹੜੇ ਉਹ ਕਾਲਜਾਂ ਨੂੰ, ਸਕੂਲਾਂ ਨੂੰ ਵਧੀਆ ਬਣਾਉਣ ਵਾਲੇ ਮੁਲਾਜ਼ਮ ਆ ਦਰਜਾ ਚਾਰ ਦੇ, ਉਹਨਾਂ ਦਾ ਤਾਂ ਉਹਨਾਂ ਦੇ ਘਰਾਂ ਦਾ ਬੁਰਾ ਹਾਲ ਹੈ। ਅੱਜ ਉਹ ਅੱਠ ਅੱਠ, ਦਸ ਦਸ, ਬਾਰਾਂ ਬਾਰਾਂ ਹਜ਼ਾਰ 'ਤੇ ਕੰਮ ਕਰਨ ਨੂੰ ਮਜਬੂਰ ਨੇ। ਔਰ ਇੱਥੇ ਮੈਂ ਆ ਕੇ ਦੇਖਿਆ ਗੌਰਮੈਂਟ ਕਾਲਜ ਦੇ ਵਿੱਚ ਕਿ ਲਗਭਗ ਸਾਡੇ ਜਿਹੜੇ ਮੁਲਾਜ਼ਮ ਹੈ, ਪੈਂਤੀ ਤੋਂ ਚਾਲੀ ਦੇ ਕਰੀਬ ਜਿਹੜੇ ਸਫਾਈ ਸੇਵਕ ਹੈ।
ਔਰ ਦਰਜਾ ਚਾਰ ਦੇ ਸਾਰੇ ਮੁਲਾਜ਼ਮ ਹੈ, ਉਹ ਹੱਲੇ ਵੀ ਕੱਚੇ ਆ। ਔਰ ਕਈ ਵਾਰੀ ਗੌਰਮੈਂਟ ਵੱਲੋਂ ਲੈਟਰ ਵੀ ਆ ਚੁੱਕੀ ਆ ਵੀ ਦਸ ਸਾਲ ਵਾਲੇ ਜਿਹੜੇ ਮੁਲਾਜ਼ਮ ਰੈਗੂਲਰ ਰੈਗੂਲਰ ਕੰਮ ਕਰ ਰਹੇ, ਉਹਨਾਂ ਨੂੰ ਪੱਕਿਆਂ ਕਰਾਂਗੇ, ਪਰ ਇੱਥੇ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਵਾਲੇ ਆ। ਤਾਂ ਇਸ ਕਰਕੇ ਮੈਂ ਗੌਰਮੈਂਟ ਨੂੰ ਇੱਥੇ ਜੋ ਸਾਡੇ ਸੰਧੂ ਸਾਹਿਬ ਪ੍ਰਿੰਸੀਪਲ ਸਾਹਿਬ ਆ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਪੱਕਿਆਂ ਕੀਤਾ ਜਾਵੇ, ਨਿਯੁਕਤੀ ਪੱਤਰ ਦਿੱਤੇ ਜਾਣ, ਤਾਂ ਜੋ ਇਹ ਵੀ ਇਸ ਦੇਸ਼ ਦੇ, ਸਾਡੇ ਪੰਜਾਬ ਦੇ ਇਹ ਵੀ ਵੋਟਰ ਨੇ ਜਿਹੜੇ ਕਿ। ਔਰ ਇਹ ਜਿਹੜਾ ਹਲਕਾ ਵਾ, ਇਹ ਵੈਸਟ ਹੈ, ਇੱਥੇ ਚੋਣਾਂ ਵੀ ਹੋ ਰਹੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਹਰ ਹਫਤੇ ਇੱਥੇ ਹੁੰਦੇ ਆ, ਐਜੂਕੇਸ਼ਨ ਮਿਨਿਸਟਰ ਸਾਹਿਬ ਵੀ ਇੱਥੇ ਰਹਿਣ ਵਾਲੇ ਆ। ਤੇ ਮੈਂ ਆਸ ਕਰਦਾ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ, ਜਿਹੜਾ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਇਹਨਾਂ ਨੂੰ ਪੱਕਿਆ ਕਰ ਦੇਣਗੇ। ਜੇ ਇਹਨਾਂ ਨੂੰ ਪੱਕਿਆ ਨਹੀਂ ਕਰਦੇ ਤਾਂ ਇਹ ਸੰਘਰਸ਼ ਕਰਨ ਲਈ ਅਸੀਂ ਮਜਬੂਰ ਹੋਵਾਂਗੇ ਔਰ ਅਸੀਂ ਧਰਨਾ ਵੀ ਦੇਵਾਂਗੇ, ਔਰ ਜਿਹੜੇ ਇਹਨਾਂ ਦੇ ਕੈਂਡੀਡੇਟ ਖੜ੍ਹੇ ਹੋਏ ਆ, ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਜਾ ਕੇ ਰੋਸ ਮੁਜ਼ਾਹਰਾ ਕਰਾਂਗੇ, ਤਾਂ ਜੋ ਲੁਧਿਆਣੇ ਦੀ ਜਿਹੜੀ ਪਬਲਿਕ ਹੈ, ਜੋ ਵੋਟਰ ਹੈ, ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਲੱਗੇ ਨੂੰ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਕਹਿਣੀ ਔਰ ਕਥਨੀ 'ਚ ਇਹਦੇ ਫਰਕ ਹੈ। ਇਸ ਕਰਕੇ ਝੂਠ ਦਾ ਪਲੰਦਾ ਬਣਾ ਕੇ ਅੱਗੇ ਪੇਸ਼ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਨਿਗਮ ਕਰਮਚਾਰੀ ਯੂਨੀਅਨ ਵੱਲੋਂ ਇਹਨਾਂ ਦੇ ਲੀਡਰਸ ਅੱਜ ਆਏ ਨੇ ਜੀ ਮੰਗ ਪੱਤਰ ਲੈ ਕੇ ਕਿ ਦਰਜਾ ਚਾਰ ਦੇ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾਵੇ। ਸਾਡੇ ਕੋਲੋਂ ਸਰਕਾਰ ਨੇ ਡਾਟਾ ਮੰਗਿਆ ਸੀਗਾ ਕਿ ਜਿਨ੍ਹਾਂ ਦਾ ਦਸ ਸਾਲ ਦਾ ਤਜਰਬਾ ਹੈ, ਉਹਨਾਂ ਸਾਰਿਆਂ ਦਾ ਡਾਟਾ ਸਾਨੂੰ ਭੇਜਿਆ ਜਾਵੇ। ਅਸੀਂ ਆਪਣੇ ਕਾਲਜ ਪੱਧਰ ਤੇ ਟੋਟਲ ਡਾਟਾ ਜੋ ਹੈ ਸਰਕਾਰ ਨੂੰ ਭੇਜ ਚੁੱਕੇ ਹਾਂ। ਹੁਣ ਸਰਕਾਰ ਜੋ ਕਾਰਵਾਈ ਠੀਕ ਸਮਝੇਗੀ, ਕਰੇਗੀ। ਸਾਡੇ ਵੱਲੋਂ ਜੋ ਵੀ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਬਾਰੇ ਅੱਗੇ ਮੰਗ ਮੰਗ ਪੱਤਰ ਭੇਜਾਂਗੇ।
ਕਿੰਨੇ ਕਿੰਨੇ?